ਸਤਿਨਾਮ ਸ਼੍ਰੀ ਵਾਹਿਗੁਰੂ।
ਜਹ ਸਿਮਰਤ ਗਤ ਪਾਈਐ, ਤੈ ਭਜ ਰੇ ਤੈ ਮੀਤ, ਤੈ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਦ ਕਟਤ ਹੈ ਨੀਤ, ਔਦ ਕਟਤ ਹੈ ਨੀਤ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜਾਨੋ ਚਤੁਰ ਸੁਜਾਨ। ਜਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ, ਲੀਨ ਤਾਹੇ ਮੈਂ ਮਾਨ। ਕਟ ਕਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤੈ ਭਜ ਮਨਾ, ਭਉ ਨਿਧ ਉਤਰੈ ਪਾਰ, ਭਉ ਨਿਧ ਉਤਰੈ ਪਾਰ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ, ਸਿਮਰਤ
ਕਾਹੇ ਨਾ ਰਾਮ।
ਅਸੀਂ ਹੁਣ ਇਸ ਦੇ ਸਿੰਪਟਮ ਸਮਝ ਚੁੱਕੇ ਹਾਂ ਕਿ ਸਾਡਾ ਮਨ ਯਾਦ ਕਿਉਂ ਨਹੀਂ ਕਰਦਾ, ਕਿਉਂਕਿ ਮਨ ਮੈਲਾ ਹੈ। ਕਰਮੀ ਸਹਿਜ ਨਾ ਉਪਜੈ, ਵਿਣ ਸਹਿਜੈ ਸਹਿਸਾ ਨਾ ਜਾਏ। ਸਹਿਸਾ ਡਰ ਕਾਰਨ ਸਾਡਾ ਮਨ ਮੈਲਾ ਹੈ। ਸਹਿਸੈ ਜੀਉ ਮਲੀਨ ਹੈ। ਜਿਸ ਮਨੁੱਖ ਨੂੰ ਇੱਕ ਪਰਸੈਂਟ ਵੀ ਕੋਈ ਡਰ ਹੈ ਜਾਂ ਸੋ ਮੈਨੀ ਡਰ ਫੀਅਰਸ ਹਨ, ਉਹਦਾ ਮਨ ਮੈਲਾ ਹੋਏਗਾ ਹੀ ਹੋਏਗਾ। ਤੇ ਮਨ ਮੈਲੇ ਦੀ ਨਿਸ਼ਾਨੀ ਹੈ ਕਿ ਫੀਅਰ ਦੇ ਕਾਰਨ ਇਹਨੂੰ ਮਨ ਅੰਦਰ ਮੈਲ ਆਈ ਹੈ। ਸਹਿਸੈ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਇਹਦਾ ਮਤਲਬ ਹੋ ਗਿਆ ਰੱਬ ਜੀ ਨਾਲ ਜੇ ਤੂੰ ਜੁੜਨਾ ਹੈ ਤੇ ਸਤਿਗੁਰ ਦੀ ਮੱਤ ਅਨੁਸਾਰ ਆਪਣੇ ਮਨ ਦੀ ਮੈਲ ਦੂਰ ਕਰ ਲੈ, ਰੱਬ ਜੀ ਦੇ ਨਾਲ ਹਰ ਸਿਉ ਰਹੋ ਚਿਤ ਲਾਏ ਹੋ ਗਿਆ, ਕਿਉਂਕਿ ਤੂੰ ਸਤਿਗੁਰ ਦੀ ਮੱਤ ਅਨੁਸਾਰ ਜੀ ਰਿਹਾ। ਹੁਣ ਕਹਿੰਦੇ ਨੇ ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਇ ਨਾ ਰਾਮ। ਹੁਣ ਅੱਗੇ ਅੱਜ ਚੱਲ ਕੇ ਸਾਨੂੰ ਕੀ ਸਮਝਾਉਂਦੇ ਨੇ, ਕਹਿੰਦੇ ਨੇ ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿਨ ਕੋਈ। ਸਾਰੇ ਸੁੱਖਾਂ ਦਾ ਮਾਲਕ, ਸਾਰੇ ਸੁੱਖਾਂ ਦਾ ਦਾਤਾ ਰੱਬ ਜੀ ਹੈ। ਪਹਿਲੀ ਨਿਸ਼ਾਨੀ ਰੱਬ ਜੀ ਨੂੰ ਯਾਦ ਕਰਨ ਦੀ ਕਿ ਇਹਦੀ ਸਿਮਰਤੀ 'ਚ ਰੱਬ ਜੀ ਹੈ। ਉਹ ਮਨੁੱਖ ਕਦੇ ਆਪਣੇ ਆਪ ਨੂੰ ਦਾਤਾ ਨਹੀਂ ਸਮਝੇਗਾ। ਮੈਂ ਜੇ ਨਾ ਨਾ ਹੋਵਾਂ, ਕਮਾਵਾਂ ਨਾ, ਭੁੱਖੇ ਮਰ ਜਾਓ। ਇਹ ਆਮ ਤੌਰ ਤੇ ਪਤੀ ਪਤਨੀਆਂ ਨੂੰ ਕਹਿ ਰਹੇ ਹੁੰਦੇ ਨੇ ਜਾਂ ਬੱਚਿਆਂ ਨੂੰ ਕਹਿ ਰਹੇ ਹੁੰਦੇ ਨੇ। ਤੁਹਾਡੇ ਵਾਸਤੇ ਕਮਾ ਕੇ ਲੈਂਦੇ ਹਾਂ, ਜੇ ਅਸੀਂ ਕਮਾ ਕੇ ਨਾ ਲਿਆਈਏ, ਪਤਾ ਹੈ ਸਾਰੇ ਸੁੱਖ ਆਰਾਮ, ਏਅਰ ਕੰਡੀਸ਼ਨ, ਕਾਰਾਂ, ਨੌਕਰ ਚਾਕਰ ਮੈਂ ਕਮਾ ਕੇ ਲਿਆਨਾ। ਜਦੋਂ ਅਸੀਂ ਇਸ ਤਰ੍ਹਾਂ ਤਿਊੜੀ ਚੜਾ ਕੇ ਔਖੇ ਹੋ ਰਹੇ ਹੁੰਦੇ ਨਾ, ਉਸ ਵੇਲੇ ਯਾਦ ਕਰੀਏ ਮੈਨੂੰ ਰੱਬ ਜੀ ਵਿਸਰ ਗਏ ਨੇ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਮੈਨੂੰ ਯਾਦ ਰੱਖਣਾ ਹੈ। ਨਿਸ਼ਾਨੀ ਹੋ ਗਈ, ਅਸੀਂ ਕਿਸੇ ਦੇ ਦਾਤੇ ਨਹੀਂ ਬਣਾਂਗੇ। ਨੌਕਰ ਨਾਲ ਵੀ, ਜਮਾਦਾਰਨੀ ਨਾਲ ਵੀ ਦਾਤੇ ਬਣਨ ਦੀ ਸਾਡੀ ਵਾਦੀ ਨਾ ਜਦੋਂ ਖਤਮ ਹੋ ਜਾਏਗੀ, that means this person keeps remembering God, keeps God in his ਸਿਮਰਤੀ, ਰੱਬ ਨੂੰ ਆਪਣੇ ਹਿਰਦੇ 'ਚ ਯਾਦ ਰੱਖਦਾ ਹੈ। ਇਸ ਨੂੰ ਜਿਸ ਪਾਸੇ ਮਰਜ਼ੀ ਐਂਗਲ ਤੋਂ ਟੁਕਾ ਲੈਣਾ ਕਿ ਜਦੋਂ ਮਾਂ ਪਿਓ ਬੁੱਢੇ ਹੋ ਜਾਣ ਤਾਂ ਬੱਚੇ ਉਹਨਾਂ ਨੂੰ ਕਹਿੰਦੇ ਨੇ ਅਸੀਂ ਕਮਾ ਕੇ ਲਿਆਉਂਦੇ ਹਾਂ। ਤੇ ਮੈਨੂੰ ਇੱਕ ਸਟੇਟਮੈਂਟ ਵੀ ਯਾਦ ਹੈ ਕਿ ਕਿਸੇ ਕਿਸੇ ਨੂੰ ਕਿਸੇ ਨੇ ਪੁੱਛਿਆ ਸੀ ਤੁਹਾਡੇ ਮਾਂ ਪਿਓ ਬੁੱਢੇ ਨੇ, ਤਾਂ ਉਹਨੇ ਕਿਹਾ ਮੇਰੇ ਪਾਪਾ ਜੀ ਮਰ ਗਏ ਨੇ। ਅੱਛਾ ਤੁਹਾਡੇ ਮਾਤਾ ਜੀ ਕਿੱਥੇ ਰਹਿੰਦੇ ਨੇ? ਕਹਿੰਦਾ ਸਾਡੇ ਕੋਲ ਹੀ ਰਹਿੰਦੇ ਨੇ।
ਤਾਂ ਸਾਡੇ ਨਾਨੀ ਜੀ ਇਸ ਸਟੇਟਮੈਂਟ ਦੇ ਅਗੇਂਸਟ ਸਾਨੂੰ ਸਿਖਾਉਂਦੇ ਸਨ, ਕਹਿੰਦੇ ਸਨ ਇਹ ਕਹਿਣਾ ਚਾਹੀਦਾ ਅਸੀਂ ਆਪਣੇ ਮਾਤਾ ਜੀ ਕੋਲ ਰਹਿੰਦੇ ਹਾਂ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ, ਹੋਰ ਕੋਈ ਨਹੀਂ ਹੈ। ਪਰ ਅਸੀਂ ਵੱਖਰਾ ਵੱਖਰਾ ਬਣਾਇਆ ਹੋਇਆ ਹੈ। ਜੇ ਤੁਸੀਂ ਗੁਰਦੁਆਰੇ ਜਾ ਕੇ ਮੰਗੋ ਤਾਂ ਇੱਥੇ ਮਿਲੇਗਾ, ਹੋਰ ਕਿੱਥੇ ਨਹੀਂ ਮਿਲਦਾ। ਮੰਦਿਰ ਜਾ ਕੇ ਮੰਗੋ, ਫਲਾਣੇ ਮੰਦਿਰ ਜਾ ਕੇ ਮੰਗੋ, ਇੱਥੇ ਮਿਲੇਗਾ, ਹੋਰ ਕਿੱਥੇ ਨਹੀਂ ਮਿਲੇਗਾ। ਉਹ ਕਹਿੰਦੇ ਫਲਾਣੀ ਚਰਚ ਜਾ ਕੇ ਮੰਗੋ, ਉਹ ਕਹਿੰਦੇ ਨੇ ਫਲਾਣੇ ਉੱਥੇ ਸਿਨਾਗਾਗ ਜਾ ਕੇ ਮੰਗੋ, ਉਹ ਕਹਿੰਦੇ ਨੇ ਫਲਾਣੀ ਦਰਗਾਹ 'ਤੇ ਜਾ ਕੇ ਮੰਗੋ, ਫਲਾਣੀ ਉੱਥੇ ਫਲਾਣੀ ਕਬਰ ਉੱਤੇ ਜਾ ਕੇ ਮੰਗੋ। ਹਰ ਕਿਸੇ ਨੇ ਇਹ ਦੱਸਿਆ ਹੋਇਆ ਉੱਥੇ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਸਭ ਜਗ੍ਹਾ ਰੱਬ ਜੀ ਦਾ ਪਸਾਰਾ ਹੈ, ਰੱਬ ਜੀ ਤਾਂ ਸਾਰਾ ਦੇਣ ਵਾਲੇ ਨੇ, ਦੂਸਰ ਨਾਇਨ ਕੋਈ। ਇਹ ਨਾ ਇਹ ਨਾ ਭੁਲੇਖਾ ਖਾਓ। ਜਦੋਂ ਅਸੀਂ ਕਿਸੇ ਨੂੰ ਇਹ ਕਹਿੰਦੇ ਨਾ ਮੈਨੂੰ ਤਾਂ ਸਿਰਫ ਇਸ ਦਰ ਤੋਂ ਮਿਲਿਆ ਹੈ, ਇਹਦਾ ਮਤਲਬ ਬਾਕੀ ਸਾਰੀ ਧਰਤੀ ਤੇ ਉਹਦੇ ਦਰ ਨਹੀਂ ਨੇ। ਇਹ ਕਹਿਣਾ ਚਾਹੀਦਾ ਮੈਨੂੰ ਸੁਮਤ ਇਸ ਦਰ ਤੋਂ ਪ੍ਰਾਪਤ ਹੋਈ ਹੈ। That's different issue. ਜ਼ਰੂਰੀ ਨਹੀਂ ਕਿ ਹੋਰ ਜਿਤਨੀਆਂ ਦੁਕਾਨਾਂ ਖੁੱਲ੍ਹੀਆਂ ਹੋਈਆਂ ਉਹ ਤੋਂ ਮਨੁੱਖ ਨੂੰ ਸੱਚ ਦੱਸਿਆ ਜਾਂਦਾ ਹੋਵੇ। ਬੜੇ ਸਾਰੇ ਦੇਹਧਾਰੀ ਗੁਰਤਾ ਵਾਲੇ ਔਰ ਸੰਤ ਬ੍ਰਹਮ ਗਿਆਨੀ ਦੀਆਂ ਦੁਕਾਨਾਂ ਚੱਲੀਆਂ ਹੋਈਆਂ। ਅਸੀਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਹਾਂ, ਪਰ ਜਿਸ ਦਰ ਤੋਂ ਸੁਮਤ ਪ੍ਰਾਪਤ ਹੋਏ ਉਸ ਦਰ ਦੇ ਸਾਨੂੰ ਹਮ ਭੀਖਕ ਭਿਖਾਰੀ ਤੇਰੇ ਬਣ ਜਾਣਾ ਚਾਹੀਦਾ ਹੈ। ਤੂੰ ਨਿਜਪਤ ਹੈ ਦਾਤਾ। ਕੱਲ੍ਹ ਹੀ ਇਹ ਹੁਕਮਨਾਮਾ ਆਇਆ ਸੀ। ਖੈਰ, ਗੁਰੂ ਪਾਤਸ਼ਾਹ ਕਹਿੰਦੇ ਨੇ ਦੂਸਰ ਨਾਇਨ ਕੋਏ। ਤਾਂ ਦੂਸਰ ਦਾ ਮਤਲਬ ਥੋੜ੍ਹਾ ਜਿਹਾ ਹੋਰ ਸਮਝ ਲਈਏ ਡਿਟੇਲ ਵਿੱਚ ਕਿ ਦੂਜਾ ਹੋਰ ਕੋਈ ਨਹੀਂ ਹੈ। ਪੌੜੀ ਆਸਾ ਕੀ ਵਾਰ, ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ। ਸਤਿਗੁਰ ਨੂੰ ਮੈਂ ਮਿਲਿਆ, ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ। ਮੇਰੀ ਮੱਤ ਦਾ ਮਾਲਕ, ਮੇਰੀ ਦਿਮਾਗ ਅਕਲ ਜੀੜੇ ਹਿਰਦੇ ਦਾ ਮਾਲਕ ਖਸਮ ਮੇਰਾ ਪ੍ਰੀਤਮ ਪਰਮਾਤਮਾ ਖਸਮ ਸਮਾਲਿਆ, ਸੰਭਾਲ ਲਿਆ, ਸੰਭਾਲ ਦੀ ਜਾਚ ਆ ਗਈ। ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਅੰਜਨ ਕਹਿੰਦੇ ਨੇ ਜਿਹੜਾ ਅੱਖਾਂ 'ਚ ਸੁਰਮਾ ਪਾਉਂਦੇ ਆ ਨਾ, ਉਹਦੇ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਅੱਜ ਕੱਲ੍ਹ ਮਿਕਸਡ ਹੈ, ਇਸ ਕਰਕੇ ਉਹਦੀ ਆਦਤ ਨਹੀਂ ਰਹੀ। ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਇਨੀ ਨੇਤਰੀ ਜਗਤ ਨਿਹਾਲਿਆ। ਮੈਨੂੰ ਨਾ ਇੱਕ ਅਕਲ ਦੇ ਦਿੱਤੀ ਹੈ, ਮੇਰੀਆਂ ਅੱਖਾਂ ਉੱਤੇ ਇੱਕ ਐਸੀ ਐਨਕ ਫਿੱਟ ਕਰ ਦਿੱਤੀ ਹੈ, ਇੱਕ ਐਸਾ ਮੈਨੂੰ ਵਿਜ਼ਨ ਬਖਸ਼ ਦਿੱਤਾ ਹੈ ਜਿਹਦੇ ਨਾਲ ਮੈਂ ਜਗਤ ਨੂੰ ਦੇਖ ਸਕਦਾ, ਨਿਹਾਰ ਸਕਦਾ ਹਾਂ। ਮੈਨੂੰ ਜਗਤ ਨੂੰ ਦੇਖਣ ਦੀ ਇੱਕ ਟੈਕਨੀਕ ਸਮਝ ਆ ਗਈ। ਹੁਣ ਅੱਗੇ ਕੀ ਕਹਿੰਦੇ ਨੇ? ਖਸਮ ਛੋੜ ਦੂਜੇ ਲੱਗੇ।
ਖਸਮ ਛੋੜ ਦੂਜੇ ਲੱਗੇ ਕੀ ਹੈ? ਖਸਮ ਛੋੜ ਦੂਜੇ ਲੱਗੇ, ਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਇੱਕ ਅਕਾਲ ਪੁਰਖ ਤੋਂ ਛੁੱਟ ਇਸ ਧਰਤੀ ਦੀ ਕਿਸੇ ਚੀਜ਼ ਦੇ ਨਾਲ ਵੀ ਜੇ ਤੂੰ ਜੁੜ ਜਾਣਾ ਹੈ ਤਾਂ ਖਸਮ ਛੋੜ ਦੂਜੇ ਲੱਗੇ ਬਣ ਗਿਆ। ਜੇ ਕੋਈ ਕਹੇ ਮੈਨੂੰ ਇਹ ਸੰਤਾਂ ਦੇ, ਇਹ ਫਲਾਣੇ ਸੰਤਾਂ ਦੇ ਚਰਨ ਪਰਸਨ ਦੇ ਨਾਲ, ਫਲਾਣੇ ਡੇਰੇ ਤੇ ਚਾਲੀ ਦਿਨ ਜਾਣ ਦੇ ਨਾਲ, ਜਾਂ ਫਲਾਣੀ ਜਗ੍ਹਾ ਪ੍ਰਸ਼ਾਦ ਕਰਾ ਕੇ ਜਾਂ ਲੰਗਰ ਕਰਾ ਕੇ ਮੈਨੂੰ ਫਲਾਣੀ ਜਗ੍ਹਾ ਤੋਂ ਇਹ ਪ੍ਰਾਪਤ ਹੋਇਆ, ਖਸਮ ਛੋੜ ਦੂਜੇ ਲੱਗੇ ਹੋ ਗਿਆ। ਖਸਮ ਹੈ ਰੱਬ ਜੀ ਤਾਂ ਸਤਿਗੁਰ ਹੈ ਸੱਚ, ਸਤਿਗੁਰ ਦੀ ਮੱਤ। ਖਸਮ ਛੋੜ ਦੂਬੇ, ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਤੈਨੂੰ ਨਹੀਂ ਪਤਾ ਇਨਸਾਨ ਸਤਿਗੁਰੂ ਹੈ ਬੋਇਥਾ, ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਇਹ ਪਾਰ ਉਤਾਰਾ ਹੋ ਗਿਆ, ਮੀਨਸ ਮੈਂ ਅੰਦਰ ਜਾਣ ਦੀ ਗੇਮ ਸਮਝ ਗਿਆ। ਖੈਰ, ਗੁਰੂ ਪਾਤਸ਼ਾਹ ਕਹਿੰਦੇ ਨੇ ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ, ਕਉ ਨਾਨਕ ਸੁਨ ਰੇ ਮਨਾ ਤੈ ਸਿਮਰਤ। ਉਹਨੂੰ ਯਾਦ ਵਿੱਚ ਰੱਖਣ ਦੇ ਨਾਲ ਗਤ ਹੋਏ। ਹੁਣ ਸਾਨੂੰ ਅੱਜ ਗਤ ਸਮਝਣਾ ਪਏਗਾ। ਗਤ ਦਾ ਮਾਇਨਾ ਮੈਂ ਪੜ੍ਹ ਰਿਹਾ ਸਾਂ, ਭਾਈ ਕਾਹਨ ਸਿੰਘ ਨਾਭਾ ਜੀ ਦਾ ਬਹੁਤ ਧੰਨਵਾਦ ਹੈ। ਉਹ ਲਿਖਦੇ ਨੇ ਮੁਕਤੀ ਪਾਉਣ ਦਾ ਇਲਮ, ਮੁਕਤ ਅਵਸਥਾ, ਸਾਲਵੇਸ਼ਨ ਜੀਂਦੇ ਜੀ ਪ੍ਰਾਪਤ ਕਰਨ ਦਾ ਗਿਆਨ, ਉਹ ਨੌਲੇਜ, ਉਹ ਮੱਤ ਜਿਹਦੇ ਨਾਲ ਇਨਸਾਨ ਗਤ ਪ੍ਰਾਪਤ ਕਰਦਾ ਹੈ, ਮੁਕਤ ਅਵਸਥਾ ਪ੍ਰਾਪਤ ਕਰਦਾ ਹੈ। ਭਾਈ ਕਾਹਨ ਸਿੰਘ ਜੀ ਸਾਨੂੰ ਸਮਝਾਉਂਦੇ ਨੇ ਕਿ ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਇ ਨਾ ਕੋਏ ਦੇ ਬਾਰੇ ਸਮਝਦਿਆਂ ਸਮਝਦਿਆਂ ਕਉ ਨਾਨਕ ਸੁਣ ਰੇ ਮਨਾ ਤੈ ਸਿਮਰਤ ਗਤ ਹੋਏ, ਕਿ ਜਦੋਂ ਤੈਨੂੰ ਆਪਣੀ ਗਤੀ ਬਾਰੇ ਇਲਮ ਸਮਝ ਨਹੀਂ ਨਾ ਆਇਆ ਤੇ ਤੂੰ ਮੁੰਦ ਜੋਬਨ ਬਾਲੀ ਹੈ, ਜਿਹੜਾ ਸਾਡਾ ਪਹਿਲੇ ਦਿਨ ਤੋਂ ਸ਼ਲੋਕ ਚੱਲ ਰਿਹਾ, ਉਤੰਗੀ ਪੈ ਉਹ ਹਰੀ ਵਾਲਾ, ਕਿ ਅਸੀਂ ਸਾਰੇ ਮੁੰਦ ਜੋਬਨ ਬਾਲੀ ਹਾਂ ਤੇ ਸਾਨੂੰ ਕੁਝ ਸਮਝ ਨਹੀਂ ਆਇਆ। ਇਸ ਕਰਕੇ ਰੱਬੀ ਗੁਣਾਂ ਦੀ ਗੱਲ ਸਮਝਾ ਰਹੇ ਨੇ। ਤਾਂ ਰੱਬੀ ਗੁਣ ਜੇ ਸਾਡੇ ਕੋਲ ਨਹੀਂ ਤਾਂ ਅਸੀਂ ਆਪਣੇ ਜੀਵਨ ਵਿੱਚ ਗਤ ਪ੍ਰਾਪਤ ਨਹੀਂ ਕਰ ਪਾ ਰਹੇ ਹਾਂ। ਔਰ ਗੁਰੂ ਪਾਤਸ਼ਾਹ ਕਹਿੰਦੇ ਨੇ ਤੁਸੀਂ ਗਤ ਪ੍ਰਾਪਤ ਨਹੀਂ ਕਰ ਪਾ ਰਹੇ ਦੁਨੀਆ ਦੇ ਲੋਕੋ, ਤੇ ਇੱਥੇ ਪਰੇਸ਼ਾਨ ਹੋ। ਇਸ ਕਰਕੇ ਤੁਹਾਨੂੰ ਕੋਈ ਠੱਗੀ ਕਰਨ ਵਾਲੇ, ਕਿਸੇ ਐਸੀ ਸੋਚ ਵਾਲੇ ਨੇ ਇਹ ਕਹਿ ਦਿੱਤਾ ਹੈ, ਐਸੇ ਪ੍ਰਸ਼ਾਦ ਕਰਾਓ, ਐਸੇ ਕੀਰਤਨ ਕਰਾਓ, ਐਸੇ ਫਲਾਣੀ ਜਗ੍ਹਾ ਜਗਾਓ, ਐਸੀ ਜਗ੍ਹਾ ਤੀਰਥ ਕਰੋ, ਐਸੇ ਉਹ ਵਾਲੇ ਪਾਠ ਕਰਾ ਲਓ, ਐਸੇ ਇਹ ਕਰ ਲਓ, ਐਸੀ ਫਲਾਣੀ ਜਗ੍ਹਾ ਕੁਛ ਚੜਾ ਲਓ, तो तुमको मरने के बाद गति प्राप्त हो जाएगी। ਜਿਸ ਦਾ ਸਿੱਟਾ ਅੱਜ ਇਹ ਨਿਕਲਿਆ ਕਿ ਲੋਕੀ ਮਰਨ ਤੋਂ ਬਾਅਦ ਦੇ ਸਾਰੇ ਕਾਰਨਾਮੇ ਕਰਦੇ ਨੇ, ਭਾਂਡਾ, ਮੰਜਾ, ਕੱਪੜੇ, ਸਭ ਕੁਝ ਦਾਨ ਪੁੰਨ ਕਰਦੇ ਨੇ ਕਿ ਮਰਨ ਤੋਂ ਬਾਅਦ ਮਿਲੇਗਾ। ਤਾਂ ਹਰ ਕੋਈ ਸੋਚਦਾ ਮੈਂ ਇੱਥੇ ਬੜੇ ਸਾਰੇ ਐਸੇ ਕਰਮ ਕੀਤੇ ਨੇ ਤਾਂ ਮੇਰੀ ਗਤੀ ਕਿਸ ਤਰ੍ਹਾਂ ਹੋਏਗੀ। ਉਹ ਆਪਣੇ ਬੱਚਿਆਂ ਨੂੰ ਰੋਲ ਮਾਡਲ ਬਣ ਕੇ ਦਿਖਾ ਜਾਂਦਾ ਕਿ ਜਿਸ ਤਰ੍ਹਾਂ ਮੈਂ ਆਪਣੇ ਬਜ਼ੁਰਗਾਂ ਦਾ ਕੀਤਾ ਇਸ ਤਰ੍ਹਾਂ ਤੁਸੀਂ ਮੇਰਾ ਕਰਨਾ। ਜੀਂਦੇ ਜੀ ਗਤੀ ਨਹੀਂ ਹੋਈ, ਪਰ ਗੁਰਮਤਿ ਇਸ ਗਤੀ ਨੂੰ ਨਾ ਪ੍ਰਾਪਤੀ ਦੇ ਕਾਰਨ ਦੁਨੀਆ ਨੂੰ ਇੱਕ ਟਕੋਰ ਮਾਰ ਕੇ ਫੈਸਲਾ ਦਿੰਦੀ ਹੈ, ਮੂਏ ਹੁਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੈ ਕੋਇਲਾ। ਮਰਨੇ ਕੇ ਬਾਅਦ ਮੁਕਤ ਕਿਸਨੇ ਜਾਣੀ? ਕੌਣ ਜਾਣਦਾ? ਕੋਈ ਨਹੀਂ ਜਾਣਦਾ। ਮਰਨ ਤੋਂ ਬਾਅਦ ਕੋਈ ਮੁਕਤੀ ਨਹੀਂ। ਜੀਂਦੇ ਜੀ ਮੁਕਤ ਅਵਸਥਾ ਪ੍ਰਾਪਤ ਕਰਨੀ ਹੈ ਤੇ ਜੀਂਦੇ ਜੀ ਜੇ ਮੁਕਤ ਅਵਸਥਾ ਨਹੀਂ ਤਾਂ ਤੇਰੀ ਗਤ ਨਹੀਂ ਹੋ ਸਕਦੀ। ਤੇਰੀ ਗਤੀ ਹੋ ਸਕਦੀ ਹੈ ਜੇ ਤੂੰ ਰੱਬ ਜੀ ਨੂੰ ਸਮਝੇ। ਹੁਣ ਕਹਿੰਦੇ ਨੇ ਜੈ ਸਿਮਰਤ ਗਤ ਪਾਈਐ। ਪਹਿਲੇ ਸ਼ਲੋਕ ਵਿੱਚ ਕਹਿੰਦੇ ਨੇ ਤੈ ਸਿਮਰਤ ਗਤ ਹੋਏ। ਹੁਣ ਗਤ ਦਾ ਟੌਪਿਕ ਛੇੜ ਦਿੱਤਾ ਗੁਰੂ ਪਾਤਸ਼ਾਹ। ਹੁਣ ਕਹਿੰਦੇ ਨੇ ਜਿਹਦੇ ਜਿਹਨੂੰ ਯਾਦ ਵਿੱਚ ਨਿਰੰਤਰ ਰੱਖਣ ਦੇ ਨਾਲ, ਜਿਸ ਸੱਚ ਦੀ ਵਿਚਾਰ ਨੂੰ ਨਿਰੰਤਰ ਮਨ ਦੇ ਅੰਦਰ ਰੱਖਣ ਦੇ ਨਾਲ ਜੈ ਸਿਮਰਤ ਗਤ ਪਾਈਐ। ਹੁਣ ਉਸ ਗਤ ਦੇ ਬਾਰੇ ਅਸੀਂ ਰੋਜ਼ ਸਵੇਰੇ ਜਪਜੀ ਸਾਹਿਬ ਪੜ੍ਹਦੇ ਹਾਂ, ਅੰਤਰਗਤ ਤੀਰਥ ਮਲ ਨਾਉ ਪੜ੍ਹਦੇ ਹਾਂ ਨਾ, ਸਵ ਭਰੀਐ ਹੱਥ ਪੈਰ ਤੰਦੇ ਪਾਣੀ ਧੋਤਾ ਉਤਰਸ ਖੇ ਮੂਤ ਪਲੀਤੀ ਕਪੜ ਹੋਏ ਦੇ ਸਾਬੂਨ ਲਈਏ ਉਹ ਤੋਏ ਭਰੀਐ ਮੱਤ ਪਾਪਾਂ ਕੇ ਸੰਗ ਉਹ ਧੋਪੈ ਨਾਵੈ ਕੇ ਰੰਗ। ਨਾਵੈ ਕੇ ਮਤਲਬ ਸੱਚ ਦੀ ਵਿਚਾਰ ਦੇ ਰੰਗ ਦੇ ਨਾਲ ਉਹਨੂੰ ਧੋਤਾ ਜਾਂਦਾ। ਪੁੰਨੀ ਪਾਪੀ ਆਖਣ ਨਾ ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਖਾਓ, ਨਾਨਕ ਹੁਕਮੀ ਆਵੋ ਜਾਓ। ਹੁਣ ਇਸ ਤੋਂ ਬਾਅਦ ਅਗਲੀ ਪੌੜੀ ਸ਼ੁਰੂ ਹੁੰਦੀ ਹੈ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਭਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਭਾਉ। ਹੁਣ ਅਸੀਂ ਛੇਤੀ ਨਾਲ ਉੱਥੇ ਪੜ੍ਹ ਜਾਂਦੇ ਹਾਂ ਅੰਤਰਗਤ ਤੀਰਥ ਮਲ ਨਾਉ, ਪਤਾ ਨਹੀਂ ਲੱਗਦਾ। ਗੁਰੂ ਪਾਤਸ਼ਾਹ ਸਾਡੇ ਅੰਦਰ ਦੀ ਗਤੀ ਦੇ ਬਾਰੇ ਸਾਨੂੰ ਸਮਝਾ ਰਹੇ ਨੇ। ਕਹਿੰਦੇ ਨੇ ਅੰਤਰਗਤ, ਉਥੇ ਪੌਜ਼ ਦਿਆਂਗੇ, ਗੁਰਬਾਣੀ ਦੀ ਵਿਚਾਰ ਅਨੁਸਾਰ, ਗ੍ਰਾਮਰ ਅਨੁਸਾਰ ਸਮਝਾਂਗੇ। ਅੰਦਰ ਦੀ ਗਤੀ ਕਰ ਲਵੇਂ ਨਾ, ਜੇ ਤੈਨੂੰ ਅੰਦਰ ਦੀ ਗਤੀ ਕਰਨੀ ਹੈ ਨਾ, ਤਾਂ ਉਹ ਸਤਿਗੁਰ ਦੀ ਮੱਤ ਦੇ ਤੀਰਥ ਵਿੱਚ ਰੋਜ਼ ਮਲ ਨਹਾਓ, ਆਪਣੀ ਮੈਲ ਲਾਹ ਲਿਆ ਕਰ, ਪਰ ਅੰਦਰ ਦੀ ਗਤੀ ਬਾਰੇ ਸੋਚ। ਅਸੀਂ ਅੰਦਰ ਦੀ ਗਤੀ ਬਾਰੇ ਹੀ ਭੁੱਲੇ ਹੋਏ ਹਾਂ। ਅੰਦਰ ਦੀ ਗਤੀ ਬਾਰੇ ਹੀ ਸਾਨੂੰ ਅੰਦਰ ਟਰੈਵਲ ਕਰਕੇ ਜਾਣਾ ਹੈ। ਅੰਦਰ ਦੀ ਗਤੀ ਬਾਰੇ ਹੀ ਸਾਨੂੰ ਆਪ ਨੜੇ ਗਿਰਬਾਨ ਮੈਂ ਸਿਰ ਨੀਵਾਂ ਕਰ ਵੇਖਣਾ ਹੈ। ਅੰਦਰ ਦੀ ਗਤੀ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਗੁਰ ਕੈ ਦਰਸ਼ਨ ਮੁਕਤ ਗਤ ਹੋਏ। ਜੇ ਗੁਰੂ ਕੈ ਦਰਸ਼ਨ, ਗੁਰ ਕੈ ਦਰਸ਼ਨ ਦਾ ਮਤਲਬ ਦੇਖਣਾ ਨਹੀਂ ਹੁੰਦਾ, ਗੁਰ ਕੈ ਦਰਸ਼ਨ ਦਾ ਮਤਲਬ ਗੁਰੂ ਦੀ ਮੱਤ ਵਾਲੀ ਫਿਲਾਸਫੀ ਜੇ ਤੂੰ ਲੈ ਲਵੇਂ, ਉਸ ਅਨੁਸਾਰ ਜੇ ਤੂੰ ਜੀਣ ਲੱਗ ਪਵੇਂ ਤਾਂ ਤੇਰੀ ਮੁਕਤ ਗਤ ਹੋ ਸਕਦੀ ਹੈ। ਜੈ ਸਿਮਰਤ ਗਤ ਪਾਈਐ ਤੈ ਭਜ ਰੇ ਤੈ ਮੀਤ। ਮੀਤ ਕਿਹਨੂੰ ਕਿਹਾ? ਅਸੀਂ ਸ਼ੁਰੂ ਤੋਂ ਪੜ੍ਹ ਰਹੇ ਹਾਂ, ਮਨ ਨੂੰ ਕਿਹਾ। ਮਨ ਨੂੰ ਗੁਰਬਾਣੀ ਵਿੱਚ ਮੀਤ ਕਿਹਾ, ਮਿੱਤਰ ਪਿਆਰਿਆ ਕਿਹਾ, ਇਸ ਨੂੰ ਜੀੜਾ ਕਿਹਾ, ਇਸ ਨੂੰ ਸਹੇਲੀ ਕਿਹਾ, ਇਹਨੂੰ ਹਿਰਦਾ ਕਿਹਾ, ਇਸ ਨੂੰ ਸਖੀ ਸਹੇਲੀ ਕਿਹਾ। ਇਹ ਸਾਰੇ ਲਫ਼ਜ਼ ਮਨ ਵਾਸਤੇ ਵਰਤੇ ਜਾਂਦੇ ਨੇ। ਓਏ ਮੇਰੇ ਮਨ, ਜਿਸ ਸਤਿਗੁਰ ਦੀ ਮੱਤ ਦੇ ਨਾਲ ਤੇਰੀ ਅੰਦਰ ਦੀ ਗਤੀ ਹੋ ਸਕਦੀ ਹੈ। ਨਾਓ ਅਗੇਨ ਇਹਦੇ ਵਿਚਕਾਰ ਕੋਈ ਰੱਬੀ ਨਾਂ ਦੇ ਰਟਨ ਦੀ ਗੱਲ ਨਹੀਂ ਆਈ। ਜੈ ਸਿਮਰਤ, ਜਿਸ ਸੱਚ ਦੀ ਵਿਚਾਰ ਨੂੰ ਨਿਰੰਤਰ ਆਪਣੀ ਮੱਤ ਵਿੱਚ ਟਿਕਾ ਕੇ ਤੇਰੀ ਗਤੀ ਹੋ ਸਕਦੀ ਹੈ, ਉਹ ਸਤਿਗੁਰ ਦੀ ਮੱਤ ਦੇ ਨਾਲ ਤੈਨੂੰ ਮੁਕਤ ਗਤ ਪ੍ਰਾਪਤ ਹੋ ਸਕਦੀ ਹੈ। ਗੁਰ ਕੈ ਦਰਸ਼ਨ ਮੁਕਤ ਗਤ ਹੋਏ। ਤੇ ਗੁਰੂ ਦੇ ਮਤ ਅਨੁਸਾਰ ਜੇ ਤੂੰ ਆਪਣੀ ਗਤੀ ਕਰਦਾ, ਉਹਨੂੰ ਰੋਜ਼-ਰੋਜ਼ ਸੇਵਨ ਕਰ। ਤੇ ਭਜ ਰੇ ਤੈ ਮੀਤ, ਕਹੁ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ। ਤੀਜੇ ਸ਼ਲੋਕ ਵਿੱਚ ਅਸੀਂ ਪੜ੍ਹਿਆ ਸੀ ਔਧ ਜਾਤ ਹੈ ਬੀਤ। ਉੱਥੇ ਔਧ ਜਾਤ ਹੈ ਬੀਤ ਦਾ ਮਾਇਨਾ ਔਰ ਅੱਜ ਉਹਦੇ ਟਾਕਰੇ ਤੇ ਇੱਥੇ ਅਸੀਂ ਸਮਝ ਕੇ ਪੜ੍ਹੀਏ ਕਿ ਔਧ ਘਟਤ ਹੈ ਨੀਤ। ਇੱਕ ਐਲੀਵੇਟਿਡ ਇਨਸਾਨ ਨੂੰ ਗੁਰੂ ਪਾਤਸ਼ਾਹ ਕਹਿ ਰਹੇ ਨੇ, ਜੇ ਸਤਿਗੁਰ ਦੀ ਮੱਤ ਲੈ ਲਵੇਂ, ਤੇਰੀ ਅੰਦਰ ਦੀ ਗਤੀ ਹੋ ਜਾਏ, ਤਾਂ ਪਤਾ ਕੀ ਹੈ, ਤੇਰੀ ਰੋਜ਼ ਔਧ। ਅਗੇਨ ਮਾਨ ਕੋਸ਼ਿਸ਼ ਭਾਈ ਸਾਹਿਬ ਲਿਖਦੇ ਨੇ, ਕਾਹਨ ਸਿੰਘ ਨਾਭਾ ਜੀ, ਔਧ ਦਾ ਮਾਇਨਾ ਦੂਰੀ, ਸੀਮਾ, ਵਿੱਥ, ਡਿਸਟੈਂਸ। ਤੇਰੀ ਰੱਬ ਜੀ ਦੇ ਨਾਲ ਰੋਜ਼-ਰੋਜ਼ ਦੂਰੀ ਘਟ ਸਕਦੀ ਹੈ। ਔਧ ਘਟਤ ਹੈ ਨੀਤ, ਜੇ ਸਤਿਗੁਰ ਦੀ ਮੱਤ ਲੈ ਲਈਏ। ਜੈ ਸਿਮਰਤ ਗਤ ਪਾਈਏ, ਗਤ ਪਾਣ ਵਾਲੇ ਐਲੀਵੇਟਿਡ ਇੱਕ ਗੁਰਮੁਖ, ਇੱਕ ਸਦਗੁਣ ਵਾਲੇ, ਇੱਕ ਆਈਡੀਅਲ ਇਨਸਾਨ ਦੀ ਉੱਚੀ ਅਵਸਥਾ ਬਾਰੇ ਉਹਨੂੰ ਸਮਝਾ ਰਹੇ ਨੇ। ਜੇ ਤੂੰ ਇੰਜ ਬਣ ਜਾਂਦਾ ਮੇਰੇ ਮਨ, ਤੇ ਰੱਬ ਜੀ ਦੇ ਨਾਲ ਰੋਜ਼ ਦੂਰੀ ਘਟ ਸਕਦੀ ਹੈ। ਦੂਰੀ ਅਸੀਂ ਆਪਣੀ ਪਾਈ ਹੋਈ, ਕਿਰਤ ਕਰਮ ਕੇ ਵਿਛੜੇ ਦੂਰੀ ਪਾਈ ਹੋਈ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕੋਈ ਨੇੜੇ ਹੋ ਜਾਂਦਾ ਆਪਣੇ ਕਰਮਾਂ ਕਰਕੇ, ਕੋਈ ਦੂਰ ਹੋ ਜਾਂਦਾ। ਅਸੀਂ ਜਦੋਂ ਕਦੀ ਵੀ ਕਿਸੇ ਮਨੁੱਖ ਨਾਲ ਦੂਰ ਹੁੰਦੇ ਹਾਂ ਤੇ ਉਹਦੀ ਦੂਰੀ ਦੇ ਵਿੱਚ ਜੇ ਅਸੀਂ ਉਹਨੂੰ ਬਲੇਮ ਕਰਨ ਲੱਗ ਪੈਂਦੇ ਹਾਂ, ਤਾਂ ਸਾਨੂੰ ਸੋਚਣਾ ਹੈ ਕਿ ਅਸੀਂ ਇਸ ਆਦਤ ਦੇ ਕਾਰਨ ਆਪਣੇ ਆਪਣੇ ਤੇ ਰਿਲੇਟ ਕਰਕੇ ਵੇਖਣਾ। Whenever we are departed from somebody, ਅਸੀਂ ਕਿਸੇ ਇਨਸਾਨ ਤੋਂ ਵੀ ਦੂਰ ਹੋ ਗਏ ਹਾਂ ਔਰ ਦੂਰ ਹੋਣ ਤੋਂ ਬਾਅਦ ਜਦੋਂ ਅਸੀਂ ਉਹਦੇ ਉੱਤੇ ਸਾਰੇ ਬਲੇਮ ਪਾਣੇ ਸ਼ੁਰੂ ਕਰ ਦਿੰਦੇ ਹਾਂ, ਤਾਂ ਇਹ ਆਦਤ ਸਾਡੀ ਪੱਕ ਜਾਂਦੀ ਹੈ, ਜਿਹਦੇ ਕਾਰਨ ਅਸੀਂ ਰੱਬ ਜੀ ਉੱਤੇ ਬਲੇਮ ਪਾਣੇ ਸ਼ੁਰੂ ਕਰ ਦਿੰਦੇ ਹਾਂ ਤੇ ਰੱਬ ਜੀ ਉੱਤੇ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ। ਰੱਬ ਮੇਰੇ ਨਾਲ ਇੰਝ ਕਿਉਂ ਕਰ ਰਿਹਾ ਹੈ? ਰੱਬ ਕਦੋਂ ਦੇਖੇਗਾ ਮੇਰੇ ਤੇ ਜ਼ੁਲਮ ਹੋ ਰਿਹਾ ਹੈ? ਰੱਬ ਧਰਤੀ ਤੇ ਕਦੋਂ ਆਏਗਾ? ਨਹੀਂ, ਕੋਈ ਰੱਬ ਹੀ ਨਹੀਂ ਹੈ, ਰੱਬ ਕੁਛ ਨਹੀਂ ਹੁੰਦਾ, ਸਭ ਇਹ ਗੱਲਾਂ ਨੇ, ਕਿਤਾਬਚੀ ਗੱਲਾਂ ਨੇ, ਬੜਾ ਜ਼ੁਲਮ ਹੋ ਰਿਹਾ ਧਰਤੀ ਤੇ। ਲੋਕੀ ਇੰਝ ਕਹਿਣਾ ਸ਼ੁਰੂ ਕਰਦੇ ਨੇ ਕਿਉਂਕਿ ਰੱਬ ਜੀ ਤੇ ਬਲੇਮ ਪਾਣਾ ਸ਼ੁਰੂ ਕਰ ਦਿੱਤਾ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ, ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਹੋਰ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ। ਇਸ ਗੱਲ ਨੂੰ ਸਮਝਾਉਣ ਵਾਸਤੇ ਗੁਰੂ ਪਾਤਸ਼ਾਹ ਨੇ ਲੱਗਦਾ ਹੈ, ਲੱਗਦਾ ਵੀ ਮੈਂ ਇਸ ਕਰਕੇ ਬੋਲਦਾ ਕਿ ਮੇਰੇ ਅਰਥ ਫਾਈਨਲ ਨਹੀਂ, ਮੈਨੂੰ ਇੰਝ ਲੱਗਦਾ ਕਿ ਸ਼ਾਇਦ ਇਹਦੇ ਅਰਥ ਨੇ। ਮੈਂ ਕੋਈ ਫਾਈਨਲ ਵਰਜ਼ਨ ਦੇਣ ਵਾਲੀ ਕੋਈ ਹਸਤੀ ਨਹੀਂ ਹਾਂ। ਮੈਂ ਇੱਕ ਨਿਮਾਣਾ ਜਿਹਾ ਗੁਰੂ ਘਰ ਦਾ ਕੂਕਰ ਹਾਂ, ਸੰਗਤਾਂ ਦਾ ਝਾੜੂ ਬਰਦਾਰ ਹਾਂ। ਬਿਲਕੁਲ ਲੇਮੈਨ ਦੀ ਲੈਂਗੁਏਜ ਤੁਹਾਡੇ ਨਾਲ ਸਾਂਝ ਕਰ ਰਿਹਾ ਕਿ ਲੱਗਦਾ ਗੁਰੂ ਪਾਤਸ਼ਾਹ ਕਹਿੰਦੇ ਨੇ, ਰੱਬ ਜੀ ਤੁਸੀਂ ਮੈਨੂੰ ਨਹੀਂ ਵਿਛੋੜਿਆ, ਮੈਂ ਆਪਣੀ ਕਿਸੇ ਗਲਤੀ ਕਾਰਨ ਵਿਛੜਿਆ। ਕਿਰਤ ਕਰਮ ਕੇ ਵਿਛੜੇ। ਇਸ ਕਰਕੇ ਬੇਨਤੀ ਕਰਦੇ ਨੇ, ਕਰ ਕਿਰਪਾ ਮੇਲੋ ਰਾਮ, ਮੈਨੂੰ ਮਿਲਾ ਲਓ, ਤੁਹਾਡੀ ਕੋਈ ਗਲਤੀ ਨਹੀਂ ਹੈ, you are always great. ਜੇ ਮੈਂ ਛੁੱਟਿਆ ਵਿਛੜਿਆ ਆਪਣੀ ਗਲਤੀ ਕਾਰਨ ਵਿਛੜਿਆ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਇਹ ਸਾਨੂੰ ਗੱਲ ਸਮਝਾਈ ਗਈ ਹੈ। ਚਾਰ ਕੁੰਟ ਦੈ ਦਿਸ਼ ਭ੍ਰਮੇ ਥਾਕਾਏ ਪ੍ਰਭ ਕੀ ਸ਼ਾਮ। ਮੈਂ ਨਾ ਐਕਚੁਅਲੀ ਤੁਹਾਡੇ ਤੋਂ ਆਪਣੀ ਗਲਤੀਆਂ ਕਾਰਨ ਵਿਛੜਿਆ, ਕਿਉਂਕਿ ਮੈਂ ਸੋਚਿਆ ਸੀ ਕਿਧਰੇ ਹੋਰ ਮੈਨੂੰ ਸ਼ਾਇਦ ਸੁੱਖ ਪ੍ਰਾਪਤ ਹੋ ਜਾਏਗਾ। ਕਹਿ ਕਹੋ ਨਾਨਕ ਸੁਣ ਰੇ ਮਨਾ ਤੈ ਸਿਮਰਤ ਗਤ ਹੋਏ। ਇਸ ਤੋਂ ਬਾਅਦ ਕਹਿੰਦੇ ਕਹੋ ਨਾਨਕ ਸੁਣ ਰੇ ਮਨਾ ਔਧ ਘਟਤ ਹੈ ਨੀਤ। ਓਏ ਮੇਰੇ ਮਨ, ਸਤਿਗੁਰ ਦੀ ਮੱਤ ਅਨੁਸਾਰ ਜੇ ਤੂੰ ਲੱਗ ਜਾਏ ਤੈਨੂੰ ਆਪਣੇ ਔਗੁਣ ਸਮਝ ਆ ਜਾਣਗੇ ਕਿ ਮੇਰੇ ਔਗੁਣ ਕਿਹੜੇ ਨੇ। ਮੈਂ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਮੈਂ ਆਪਣੇ ਕਰਮਾਂ ਕਰਕੇ ਜਦੋਂ ਵੀ ਦੁਖੀ ਹੁੰਦਾ ਸੀ, ਅਪਸੈਟ ਹੁੰਦਾ ਸੀ। ਹੁਣ ਕਹਿੰਦੇ ਨੇ ਕਿ ਤੇਰੀ ਰੱਬ ਜੀ ਦੇ ਨਾਲ ਜੁੜ ਜਾਏ ਤਾਂ ਦੂਰੀ ਘਟ ਸਕਦੀ ਹੈ, ਪਰ ਤੇਰੀ ਦੂਰੀ ਤਾਂ ਨਹੀਂ ਘਟਦੀ। ਤੂੰ ਰੋਜ਼ ਅਪਸੈਟ ਕਿਉਂ ਹੈ, ਤੂੰ ਅਸ਼ਾਂਤ ਕਿਉਂ ਹੈ, ਉਹਦੇ ਬਾਰੇ ਤੂੰ ਆਪ ਸੋਚ। ਮੈਂ ਇੱਕ ਹੋਰ ਪੌੜੀ ਪੜ੍ਹ ਰਿਹਾ ਸੀ, ਪੌੜੀ ਪੜ੍ਹਿਆ ਹੋਇਆ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਐ। ਜੇ ਕੋਈ ਪੜ੍ਹਿਆ ਲਿਖਿਆ ਇਨਸਾਨ ਸਾਰੀ ਸਮਝ ਸੋਚ ਰੱਖਦਾ ਹੋਵੇ ਔਰ ਉਸਦੇ ਬਾਵਜੂਦ ਗਲਤੀ ਕਰ ਜਾਏ, ਤਾਂ ਜਿਹੜਾ ਵਿਚਾਰਾ ਪੜ੍ਹਿਆ ਹੀ ਨਹੀਂ ਹੈ ਉਹਨੇ, ਜਿਸ ਨੂੰ ਉਹਨੇ ਸਮਝ ਹੀ ਨਹੀਂ ਹੈ, ਜਿਸ ਨੂੰ ਉਹਨੇ ਵਿਜ਼ਡਮ ਦੀ ਜਾਂ ਪੜ੍ਹਾਈ ਦੀ ਸਮਝ ਨਹੀਂ ਆਈ, ਉਹਦੇ ਕੋਲੋਂ ਜੇ ਗਲਤੀ ਹੋ ਜਾਏ ਤਾਂ ਮਾਫ ਕਰ ਦਿੱਤਾ ਜਾਂਦਾ, ਤਾਂ ਓਮੀ ਸਾਧ ਨਾ ਮਾਰੀਐ। ਹੁਣ ਅੱਗੇ ਕੀ ਕਹਿੰਦੇ ਨੇ? ਜਿਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ। ਤੇ ਵੇਹੋ ਨਾਉ ਪਚਾਰੀਐ ਦਾ ਮਤਲਬ ਹੁੰਦਾ ਇਨਸਾਨ ਜੈਸੇ ਕਰਮ ਕਰਦਾ, ਜਿਹਾ ਘਾਲੇ ਘਾਲਣਾ, ਜੈਸੀ ਘਾਲਣਾ ਕਰਦਾ ਵੈਸਾ ਮਸ਼ਹੂਰ ਹੋ ਜਾਂਦਾ। ਤੇਲੀ ਤੇਲ ਵੇਚਦਾ ਰਹਿੰਦਾ, ਉਹਨੂੰ ਲੋਕੀ ਤੇਲੀ ਕਹਿੰਦੇ ਨੇ। ਧੋਬੀ ਕੱਪੜੇ ਧੋਂਦਾ ਰਹਿੰਦਾ ਖੋਤਾ ਲੈ ਕੇ, ਉਹਨੂੰ ਧੋਬੀ ਕਹਿੰਦੇ ਨੇ। ਇਸ ਤਰ੍ਹਾਂ ਜੋ ਵੀ ਇਨਸਾਨ ਜੈਸੇ ਆਪਣੀ ਜ਼ਿੰਦਗੀ ਵਿੱਚ ਕਰਮ ਕਰਦਾ ਰਹਿੰਦਾ, ਜਿਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ। ਜੈ ਸਿਮਰਤ ਗਤ ਪਾਈਐ ਤੇ ਭਜ ਰੇ ਤੈ ਮੀਤ। ਕਹੋ ਨਾਨਕ ਸੁਣ ਰੇ ਮਨਾ ਔਧ ਘਟਤ ਹੈ ਨੀਤ। ਸਾਡੀ ਰੋਜ਼ ਦੂਰੀ ਘਟ ਸਕਦੀ ਹੈ ਰੱਬ ਜੀ ਦੇ ਨਾਲ, ਇੱਕ ਮਿਕਤਾ ਦੀ ਅਵਸਥਾ ਅਸੀਂ ਜੀ ਸਕਨੇ ਹਾਂ। ਅੱਜ ਮੈਂ ਟੂਕ ਮਾਤਰ ਇਤਨੀ ਵਿਚਾਰ ਜ਼ਰੂਰ ਇਤਨੀ ਕਰਨਾ ਚਾਹਾਂਗਾ ਕਿ ਪਾਂਚ ਤੱਤ ਕੋ ਤਨ ਰਚਿਓ, ਜਿਹੜਾ ਅਗਲਾ ਸ਼ਲੋਕ ਹੈ ਉਹਦੇ ਬਾਰੇ ਅਸੀਂ ਸਮਝਣਾ ਹੈ। ਅਸੀਂ ਸਿਰਫ ਇੱਥੇ ਤੱਕ ਹੀ ਨਹੀਂ ਸਮਝਣਾ ਕਿ ਪੰਜ ਤੱਤਾਂ ਦਾ ਸਰੀਰ ਬਣਿਆ ਹੋਇਆ ਹੈ। ਅੱਗੇ ਜ਼ਰੂਰ ਕੋਈ ਇਹਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਗਹਿਰੀ ਇਹਦੇ ਅੰਦਰ ਮੱਤ ਹੈ, ਜਿਸ ਨੂੰ ਕਿ ਅਸੀਂ ਸਮਝਣਾ ਹੈ ਕਿ ਕਹਿ ਰਹੇ ਨੇ ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਅਸੀਂ ਇਹ ਜਿਹੜਾ ਤਨ ਹੈ ਇਹ ਪੰਜਾਂ ਤੱਤਾਂ ਦਾ ਬਣਿਆ, ਇੱਥੇ ਤੱਕ ਇਹ ਗੱਲ ਨਹੀਂ ਹੈ। ਜਾਨੋ ਚਤੁਰ ਸੁਜਾਨ ਹੈ ਤੇ ਜ਼ਰੂਰ ਕੋਈ ਹੋਰ ਗੱਲ ਹੈ, ਇਹਦੇ ਵਿੱਚ ਗਹਿਰਾਈ 'ਚ ਹੈ, ਉਸ ਗਹਿਰਾਈ ਨੂੰ ਜ਼ਰੂਰ ਸਮਝਾਂਗੇ, ਕਿਉਂਕਿ ਗੁਰੂ ਪਾਤਸ਼ਾਹ ਸਾਨੂੰ ਆਪਣੀ ਬਾਣੀ ਵਿੱਚ ਕਹਿ ਰਹੇ ਨੇ, ਸਤਿਗੁਰ ਜਿਨੀ ਨਾ ਸੇਵਿਓ ਸ਼ਬਦ ਨਾ ਕੀਤੋ ਵਿਚਾਰ, ਓਏ ਮਾਣਸ ਜੂਨ ਨਾ ਆਖੀਅਨ।
ਅਸੀਂ ਮਾਨਸ ਜੂਨ ਅਖਵਾ ਹੀ ਨਹੀਂ ਰਹੇ ਹਾਂ। We we are not qualified. ਅਸੀਂ ਕੁਆਲੀਫਾਈ ਨਹੀਂ ਕਰਦੇ, ਮਾਨਸ ਜੂਨ ਦੇ ਹੋਣ ਦੇ ਹੱਕਦਾਰ ਹੀ ਨਹੀਂ ਹਾਂ। ਗੁਰੂ ਪਾਤਸ਼ਾਹ ਕਹਿੰਦੇ, ਸਤਿਗੁਰ ਜਿਨੀ ਨਾ ਸੇਵਿਓ ਸ਼ਬਦ ਨਾ ਕੀਤੋ ਵਿਚਾਰ। जिस भी इंसान ने सच को नहीं समझा और उसके अनुसार अगर वो नहीं जी रहा तो वो मनुष्य जून में है ही नहीं है। फिर कौन है? ਗੁਰੂ ਪਾਤਸ਼ਾਹ ਕਹਿੰਦੇ ਨੇ ਪਸ਼ੂ ਢੋਰ ਗਵਾਰ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਹੈ, ਇਹ ਗੁਰੂ ਪਾਤਸ਼ਾਹ ਜੀ ਦੀ ਡੈਫੀਨੇਸ਼ਨ ਹੈ ਕਿ ਅਸੀਂ ਇਨਸਾਨ ਹੈ ਹੀ ਨਹੀਂ ਹਾਂ, ਅਸੀਂ ਪਸ਼ੂ ਢੋਰ ਗਵਾਰ ਹਾਂ, ਜੇ ਸੱਚ ਤੇ ਜੀ ਹੀ ਨਹੀਂ ਰਿਹਾ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਇਹਦੀ ਇਹਦੀ ਹੋਰ ਕੀਮਿਆਂ ਨੂੰ ਗਹਿਰਾਈ 'ਚ ਕੱਲ੍ਹ ਸਮਝ ਲਾਂਗੇ ਵੀ ਜੈ ਤੇ ਉਪਜਿਓ ਨਾਨਕਾ ਲੀਨ ਤਾਹਿ ਮਹਿ ਮਾਨ। ਜਿਸ ਰੱਬ ਜੀ ਤੋਂ ਤੂੰ ਪੈਦਾ ਹੋਇਆ ਹੈ, ਜਿਸ ਰੱਬ ਜੀ ਦੀ ਸੱਚ ਦੀ ਸ੍ਰਿਸ਼ਟੀ ਵਿੱਚ ਤੂੰ ਉਹਨਾਂ ਦੇ ਜੀਨਸ ਤੋਂ ਪੈਦਾ ਹੋਇਆ, ਤੂੰ ਉਹਦੇ ਨਾਲ ਜੁੜ ਜਾ। ਜੇ ਤੂੰ ਨਹੀਂ ਜੁੜਿਆ ਤਾਂ ਤੂੰ ਆਪਣੇ ਆਪ ਨੂੰ ਚਤਰ ਸੁਜਾਨ ਕੀ ਸਮਝੀ ਫਿਰਨਾ। ਤੈਨੂੰ ਉਹਦੇ ਨਾਲ ਜੁੜਨਾ ਜੁੜੇਗਾ, ਤੇਰਾ ਜੀਵਨ ਵੈਸਾ ਬਣੇਗਾ ਤਾਂ ਚਤਰ ਸੁਜਾਨ ਹੋਏਗਾ। ਹੁਣ ਇਹਦਾ ਮਤਲਬ ਕੀ ਹੋ ਗਿਆ? ਇਹਦਾ ਮਤਲਬ ਇੱਕ ਇਲਿਊਜ਼ਨ ਥੋੜ੍ਹਾ ਜਿਹਾ ਅਸੀਂ ਡਿਸਕਸ ਕਰਦੇ ਹਾਂ ਕਿ ਜਦੋਂ ਅਸੀਂ ਗੁਰਦੁਆਰਿਓਂ ਅੰਦਰ ਆਉਂਦੇ ਹਾਂ ਨਾ, ਤਾਂ ਅਸੀਂ ਆਪਣੇ ਉੱਥੇ ਜੋੜੇ ਲਾਹੁੰਦੇ ਹਾਂ ਅਤੇ ਜੋੜੇ ਲਾਹ ਕੇ ਜੁਰਾਬਾਂ ਵੀ ਲਾਹੁੰਦੇ ਹਾਂ ਅਤੇ ਜੁਰਾਬਾਂ ਲਾਹ ਕੇ ਅਸੀਂ ਪੈਰ ਧੋ ਕੇ ਆਉਂਦੇ ਹਾਂ। ਤੁਸੀਂ ਕਦੇ ਹਰਿਮੰਦਰ ਸਾਹਿਬ ਜਾ ਕੇ ਦੇਖੋ ਅਤੇ ਪੈਰ ਧੋ ਕੇ ਨਾ ਫਿਰ ਅੰਦਰ ਨੂੰ ਜਾਂਦੇ ਨੇ ਨਾ ਪੌੜੀਆਂ। ਇਹ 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 ਕੰਮ ਕੀ ਹੈ? ਇਸ ਕਰਕੇ ਕਿ ਸਾਡੇ ਪੈਰਾਂ ਤੋਂ ਸਮੈਲ ਨਾ ਆਏ, ਗੰਦਗੀ ਲੱਗੀ ਆ ਉਹ ਵੀ ਧੁਲ ਜਾਏ, ਇਸੇ ਵਾਸਤੇ ਹੈ ਨਾ। ਜਦੋਂ ਅਸੀਂ ਸੰਗਤਾਂ ਵਿੱਚ ਜਾ ਕੇ ਬੈਠਾਂਗੇ, ਮੇਰੇ ਪੈਰਾਂ ਦੀ ਸਮੈਲ ਨਾ ਆਏ। ਇਸ ਇਲੂਜਨ ਨੂੰ ਜ਼ਰਾ ਇੰਜ ਬਣਾ ਕੇ ਵੇਖੋ ਕਿ ਇੱਕ ਮਾਂ ਆਪਣੇ ਬੱਚੇ ਨੂੰ ਕਹਿੰਦੀ ਹੈ, ਇਹ ਕਿਆ ਬਦਬੂ ਆ ਰਹੀ ਹੈ, ਕਿਆ ਕਿਆ ਤੁਮ ਕਿਆ, ਤੇ ਬਦਬੂ ਰੈਕਗਨਾਈਜ਼ਡ ਹੈ। ਜਿਸ ਤਰ੍ਹਾਂ ਸਾਡੇ ਘਰ ਕੋਈ ਸਬਜ਼ੀ ਸੜ ਜਾਏ ਤਾਂ ਉਹਦਾ ਪਤਾ ਲੱਗ ਜਾਂਦਾ ਸਬਜ਼ੀ ਸੜ ਗਈ ਹੈ, ਪਰ ਜੇ ਦੁੱਧ ਸੜਿਆ ਹੋਇਆ ਉਹਦੀ ਸਮੈਲ ਸਭ ਨੂੰ ਸਮਝ ਹੈ, ਯਾਦ ਹੈ ਸਿਮਰਤੀ ਵਿੱਚ। ਇਸ ਤਰ੍ਹਾਂ ਹੀ ਇੱਕ ਸਮੈਲ ਸਾਨੂੰ ਸਭ ਨੂੰ ਪਤਾ ਹੈ, ਕਿਉਂਕਿ ਉਹ ਸਾਡੇ 'ਚੋਂ ਰੋਜ਼ ਆ ਜਾਂਦੀ ਹੈ ਸਾਨੂੰ, ਕਿ ਜਦੋਂ ਅਸੀਂ ਮੈਲੀਆਂ ਜੁਰਾਬਾਂ ਪਾ ਲੈਂਦੇ ਹਾਂ ਅਤੇ ਦੁਬਾਰਾ ਦੁਬਾਰਾ ਮੈਲੀਆਂ ਜੁਰਾਬਾਂ ਪਾਉਂਦੇ ਹਾਂ, ਸਾਡੇ ਪਸੀਨੇ ਦੇ ਨਾਲ ਜਿਹੜੀ ਸਮੈਲ ਆਉਂਦੀ ਹੈ ਨਾ, ਉਹ ਸਾਨੂੰ ਸਭ ਨੂੰ ਪਤਾ ਉਹ ਸਮੈਲ ਕੈਸੀ ਹੈ। ਮਾਂ ਪੁੱਛਦੀ ਹੈ, ਇਹ ਬਦਬੂ ਕੈਸੀ ਆ ਰਹੀ ਹੈ, ਤੁਮ ਬੇਟਾ ਜੂਤੇ ਉਤਾਰ ਕੇ ਬਾਹਰ ਨਹੀਂ ਆਏ? ਬੇਟਾ ਕਹਿੰਦਾ, ਨਹੀਂ ਮੰਮੀ, ਮੈਂ ਤਾਂ ਜੂਤੇ ਉਤਾਰ ਆਇਆ ਹੂੰ। ਉਹ ਪੈਰ ਦਿਖਾਉਂਦਾ, ਪੈਰ ਵੀ ਨੰਗੇ ਨੇ, ਪੈਰਾਂ ਤੇ ਜੁਰਾਬਾਂ ਕੋਈ ਨਹੀਂ ਹੈ। ਕਹਿੰਦੀ ਹੈ, ਜੁਰਾਬੋਂ ਕੀ ਇਤਨੀ ਗੰਦੀ ਬਦਬੂ ਕਹਾਂ ਸੇ ਆ ਰਹੀ ਹੈ? ਕਹਿੰਦਾ, ਮੈਂਨੇ ਜੇਬ ਮੇਂ ਰੱਖੀ ਹੋਈ ਹੈ। ਬਸ ਅਸੀਂ ਗੁਰੂ ਕੋਲ ਆਏ, ਸਾਡਾ ਇਹ ਸਰੀਰਕ ਪੰਜ ਤੱਤ ਦਾ ਸਰੀਰ ਆਇਆ ਹੁਣੇ, ਇਹਨੂੰ ਚਤੁਰ ਸੁਜਾਨ ਸਮਝਦੇ ਹਾਂ, ਪਰ ਅਸੀਂ ਇਹਦੇ ਅੰਦਰ ਆਪਣੇ ਔਗੁਣਾਂ ਦੀਆਂ ਬਦਬੂਦਾਰ ਜੁਰਾਬਾਂ ਰੱਖੀਆਂ ਹੋਈਆਂ ਆ। ਅੰਦਰ ਗਏ ਹਾਂ, ਐਵੇਂ ਹੀ ਕਹੀ ਜਾ ਰਹੇ ਅਵਗੁਣ ਭਰੇ ਗੁਣ ਨਾਹੀ, ਪਰ ਇਹ ਨਹੀਂ ਸਮਝ ਰਹੇ ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ ਸੁਧ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਨਿਓ ਗੁਰਸੰਗਤ ਤੈ ਮਿਲੰਤ ਜਮ ਤਰਾਸ ਮਿਟਾਈ। ਜਮ ਕੀ ਹੈ?
ਜੁਰਾਬਾਂ ਦੀ ਬੋ। ਜਮ ਕੀ ਹੈ? ਔਗੁਣ। ਇਹ ਔਗੁਣਾਂ ਦੀ ਬੋ ਤੇ ਸਾਡੇ ਚੋਂ ਆਉਂਦੀ ਰਹਿੰਦੀ ਹੈ ਨਾ। ਜਦੋਂ ਤੱਕ ਇਹ ਬੋ ਆ ਰਹੀ ਹੈ, ਇਹ ਸਰੀਰ ਨੂੰ ਚਤੁਰ ਸੁਜਾਨ ਸਮਝਣ ਦੀ ਕੋਈ ਲੋੜ ਨਹੀਂ ਹੈ। ਭੁਲੇਖੇ 'ਚ ਹੈ ਤੂੰ, ਪਸ਼ੂ ਢੋਰ ਗਵਾਰ ਹੈ। ਸਮਝ, ਇਹ ਬੋ ਵਾਲੀਆਂ ਜੁਰਾਬਾਂ ਵੀ ਬਾਹਰ ਲਾਹ। ਇਹ ਬੋ ਵਾਲੀਆਂ ਜੁਰਾਬਾਂ ਲਾਹਣ ਦਾ ਢੰਗ ਗੁਰੂ ਦੀ ਮੱਤ ਸਿਖਾਉਂਦੀ ਹੈ। ਸਤਿਗੁਰ ਦੀ ਮੱਤ, ਗਿਆਨ ਗੁਰੂ ਸਾਨੂੰ ਸਮਝਾਉਂਦਾ ਹੈ ਕਿ ਆਪਣੇ ਔਗੁਣਾਂ ਤੋਂ how to get rid of your shortcomings, how to get rid of your ਔਗੁਣ। ਕ੍ਰੋਧ ਕਿਵੇਂ ਦੂਰ ਕਰਨਾ ਹੈ? ਬਾਹਰ ਟੇਪ ਲੱਗੀ ਹੈ ਕਿ ਗੁਰੂ ਪਾਤਸ਼ਾਹ ਕ੍ਰੋਧ ਤੋਂ ਕਿਸ ਤਰ੍ਹਾਂ ਮੁਕਤ ਅਵਸਥਾ ਸਮਝਾਉਂਦੇ ਨੇ। ਲੋਭ ਕਿਵੇਂ ਦੂਰ ਕਰਨਾ ਹੈ, ਮੋਹ ਦੂਰ ਕਿਵੇਂ ਕਰਨਾ ਹੈ, ਹੰਕਾਰ ਦੂਰ ਕਿਵੇਂ ਕਰਨਾ ਹੈ, ਇਹ ਕਾਮ ਕਿਵੇਂ ਉਹ ਕਾਬੂ ਕਰਨਾ ਹੈ, ਸਾਰਿਆਂ ਨੂੰ ਆਪਣੇ ਆਪ ਕਾਬੂ ਕਰਕੇ ਕਿਵੇਂ ਚੱਲਣਾ ਹੈ। ਪਾਂਚ ਤੱਤ ਕੋ ਤਨ ਰਚਿਓ ਵਾਲੇ ਸ਼ਲੋਕ ਤੋਂ ਬਾਅਦ ਅਗਲੇ 'ਚ ਕਹਿੰਦੇ ਨੇ, ਜੇ ਤੂੰ ਇਹ ਬੋ ਕੱਢ ਲਈ ਨਾ ਆਪਣੀ, ਆਪਣੇ ਔਗੁਣਾਂ ਨੂੰ ਦੂਰ ਕਰ ਲਿਆ, ਤਾਂ ਤੈਨੂੰ ਇੱਕ ਖੇਡ ਸਮਝ ਆ ਜਾਏਗੀ, ਘਟ ਘਟ ਮੈਂ ਹਰਿ ਜੀਉ ਬਸੈ। ਵਰਨਾ ਇਹ ਸਮਝ ਨਹੀਂ ਆਏਗੀ। ਵਰਨਾ ਤੈਨੂੰ ਘਟ ਘਟ ਮੈਂ ਹਰਿ ਜੀਉ ਬਸੈ ਸਮਝ ਨਹੀਂ ਆਏਗਾ। ਤੂੰ ਵਿਤਕਰਾ ਮਨੁੱਖਾਂ ਦਾ, ਮਨੁੱਖਾਂ ਦਾ, ਮਨੁੱਖਾਂ ਦਾ ਰੱਖੇਗਾ, ਤੂੰ ਜ਼ਾਤ ਪਾਤ ਦਾ, ਉੱਚੀ ਨੀਵੀਂ ਦਾ। ਰੋਜ਼ ਮੈਨੂੰ ਆਏ ਦਿਨ ਦਸ ਪੰਦਰਾਂ ਈਮੇਲਾਂ ਆ ਜਾਂਦੀਆਂ, ਵੀਰ ਜੀ ਕੀ ਸਿੱਖੀ ਵਿੱਚ ਜ਼ਾਤ ਪਾਤ ਲਾਣਾ ਵਾਜਿਬ ਹੈ? ਵੀਰ ਜੀ ਇਹਦੇ ਬਾਰੇ ਜ਼ਾਤ ਪਾਤ ਬਾਰੇ ਕਿਉਂ ਨਹੀਂ ਕੋਈ ਗੱਲ ਕਰਦੇ? ਮੇਰੀ ਕੀ ਪਾਇਆ, ਮੈਂ ਤੇ ਕੁਝ ਵੀ ਕਰਨ ਯੋਗ ਨਹੀਂ ਹਾਂ। ਸਾਰੇ ਅਸੀਂ ਰਲ ਕੇ ਹੀ ਸੋਚਣਾ ਹੈ ਕਿ ਜਦੋਂ ਘਟ ਘਟ ਮੈਂ ਹਰਿ ਜੀਉ ਬਸੈ ਸਮਝ ਨਹੀਂ ਆਇਆ ਤਾਂ ਜ਼ਾਤ ਪਾਤ ਲਗਾ ਕੇ ਅਸੀਂ ਉੱਚੇ ਨੀਵੇਂ ਹੋ ਗਏ। ਇਹ ਖੁਖਰੈਨ ਹੁੰਦੇ ਨੇ, ਇਹ ਖੱਤਰੀ ਹੁੰਦੇ ਨੇ, ਇਹ ਅਰੋੜੇ ਹੁੰਦੇ ਨੇ, ਇਹ ਉਹ ਹੁੰਦੇ ਨੇ, ਇਹ ਨੀਵੀਂ ਜ਼ਾਤ ਦੇ ਹੁੰਦੇ ਨੇ, ਇਹ ਫਲਾਣੀ ਜ਼ਾਤ ਦੇ ਹੁੰਦੇ ਨੇ। ਤੇ ਜਦੋਂ ਵੀ ਅਸੀਂ ਵਿਆਹ ਸ਼ਾਦੀ ਤੇ ਜ਼ਾਤ ਪੁੱਛਨੇ ਹਾਂ ਤਾਂ ਸਾਨੂੰ ਘਟ ਘਟ ਮੈਂ ਹਰਿ ਜੀਉ ਬਸੈ ਨਹੀਂ ਆਉਂਦਾ। ਜਦੋਂ ਵੀ ਵਿਆਹ ਸ਼ਾਦੀ ਤੇ ਜ਼ਾਤ ਦੇ ਨਾਲ ਅਸੀਂ ਕੁੰਡਲੀ ਚੈੱਕ ਕਰਦੇ ਹਾਂ, ਕੁੜੀ ਮੰਗਲੀਕ ਤਾਂ ਨਹੀਂ ਹੈ ਔਰ ਚੰਨ ਸਿਤਾਰੇ ਮਿਲ ਰਹੇ ਨੇ ਕਿ ਨਹੀਂ, ਤਾਂ ਸਾਨੂੰ ਘਟ ਘਟ ਮੈਂ ਹਰਿ ਜੀਉ ਬਸੈ ਸਮਝ ਨਹੀਂ ਆ। ਪੁੱਛੋ ਜਿਹਨੂੰ ਮੰਗਲੀਕ ਕਹੀ ਜਾਂਦੇ ਹੋ, ਉਹਦੇ 'ਚ ਹਰਜੂ ਨਹੀਂ ਬਸਦੇ ਨੇ? We have to understand these terms, क्योंकि ये टर्म का सिंपली कहना पांच तत्व को तन रचो जानो सत्य जानो, इसको सुजान समझना चाहिए, जिस भगवान से पैदा हो उसमें लीन होना चाहिए। घट घट में हरजू बसे संतन के उपकार, संतों ने पुकार पुकार के कहा है घट घट में हरजी बसते हैं, इसलिए कौन नानक ते भज मना भौ निध उतरे पार। उसको याद कर, इस संसार समुद्र से पार हो जाएगा। ਨਾ ਪਤਾ ਸੰਸਾਰ ਕਿਹੜਾ ਹੈ, ਨਾ ਪਤਾ ਸਮੁੰਦਰ ਕਿਹੜਾ ਹੈ, ਨਾ ਪਤਾ ਭਉ ਨਿਧ ਕਿਹੜਾ ਹੈ, ਨਾ ਪਤਾ ਪਾਰ ਕਿਵੇਂ ਹੋਈਦਾ। ਹੁਣ ਇਹ ਗੱਲ ਸਮਝਣੀ ਪਏਗੀ ਕਿ ਜੇ ਮੈਂ ਜ਼ਾਤ ਲਗਾਨਾ ਵਾਂ, ਮੈਂ ਪਾਰ ਨਹੀਂ ਹੋ ਸਕਦਾ। ਮੇਰੀ ਬੇੜੀ ਵਿੱਚ ਮੋਰੀਆਂ ਨੇ, ਮੇਰੇ ਬੇੜੇ ਵਿੱਚ ਵੱਟੇ ਪਏ ਹੋਏ ਨੇ, ਡੁੱਬੇਗਾ ਡੁੱਬੇਗਾ ਹੀ, ਨੋ ਮੈਟਰ ਵਟ। ਤੇ ਆਮ ਸਿੱਖ ਹੈ ਕਹਿ ਰਿਹਾ ਹੁੰਦਾ, ਨਹੀਂ ਵੀਰ ਜੀ, ਜੇ ਇੱਕ ਕਲੋਨੀ ਵਿੱਚ ਇੱਕ ਨਾਮ ਦੇ ਦੋ ਰਹਿੰਦੇ ਹੋਣ ਫਿਰ ਕੀ ਕਰਨਾ ਚਾਹੀਦਾ? ਗੁਰੂ ਪਾਤਸ਼ਾਹ ਜੀ ਨੂੰ ਪੁੱਛੋ।
ਨਹੀਂ ਜੇ ਮੰਨ ਲਿਆ ਇੱਕ ਕਲੋਨੀ 'ਚ ਚਾਰ ਰਹਿੰਦੇ ਹੋਣ, ਫਿਰ ਉਹ ਜ਼ਾਤ ਦਾ ਕੀ ਕਰਨ? ਗੁਰੂ ਪਾਤਸ਼ਾਹ ਜੀ ਨੂੰ ਪੁੱਛੋ। ਗੁਰੂ ਪਾਤਸ਼ਾਹ ਕਹਿੰਦੇ ਨਾ, ਅੱਗੇ ਜ਼ਾਤ ਨਾ ਜ਼ੋਰ ਹੈ, ਅੱਗੇ ਜੀਓ ਨਵੀਂ। ਜਿਸ ਮਨੁੱਖ ਹੁਣ ਕੀ ਕਰੀਏ ਜੀ, ਮੇਰੇ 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 ਜਿਹੜਾ ਬਰਥ ਸਰਟੀਫਿਕੇਟ ਆ ਉਹਦੇ ਲਿਖਿਆ ਹੋਇਆ, ਮੇਰੇ ਪਾਸਪੋਰਟ 'ਤੇ ਲਿਖਿਆ ਹੋਇਆ, ਮੇਰੇ ਰਾਸ਼ਨ ਕਾਰਡ 'ਤੇ ਲਿਖਿਆ ਹੋਇਆ, ਹੁਣ ਕੌਣ ਕੌਣ ਕਿੱਥੇ ਠੀਕ ਕਰਾਏ। ਜਦੋਂ ਲੋੜ ਪੈ ਜਾਂਦੀ ਹੈ ਨਾ ਕਿ ਮੈਂ ਗੁਰੂ ਵਾਲੇ ਬਣਨਾ ਹੈ, ਤਾਂ ਮਨੁੱਖ ਸਾਰੇ ਕੰਮ ਕਰ ਸਕਦਾ ਹੈ। ਪਰ ਜੇ ਗੁਰੂ ਦੇ ਕੰਮ ਨੂੰ ਸੈਕੰਡਰੀ ਸਮਝਿਆ ਹੋਇਆ ਹੈ ਔਰ ਦੁਨੀਆ ਵਿੱਚ ਆਪਣੀ ਉੱਚੀ ਉੱਚੀ ਜ਼ਾਤ ਅਖਵਾ ਕੇ, ਜ਼ਾਤ ਦੇ ਵਿਆਹ ਸ਼ਾਦੀ ਦੇ ਕਾਰਡ ਛਪਵਾ ਕੇ ਜ਼ਾਤ ਨੂੰ ਉੱਚਾ ਅਖਵਾਉਣ ਨੂੰ ਵੈਲਿਊ ਦਿੱਤੀ ਹੋਈ ਹੈ ਨਾ, ਤਾਂ ਘਟ ਘਟ ਮੈਂ ਅਰਜੂ ਬਸੈ ਸਮਝ ਨਹੀਂ ਆਇਆ ਉਹਨੇ।